ਲਓ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਤੇ ਕਰਤੀ ਆਪਾਂ ਫੇਰ ਨਵੇਂ ਬਲੌਗ ਦੀ ਸਟਾਰਟਿੰਗ। ਤੇ ਥੋੜਾ ਆਪਣਾ YouTube ਦੇ ਵਿੱਚ ਰੱਟਾ ਜਿਹਾ ਪੈ ਗਿਆ ਸੀਗਾ ਤੇ ਉਹ ਆਪਣੀ ਮਹੀਂ ਤੇ ਝੋਟੇ ਖਲੋਤੇ ਆ। ਤੇ ਅੱਜ ਸਾਡਾ ਪਲਾਨ ਬਣ ਗਿਆ ਵਿਸਾਖੀ ਅਨੰਦਪੁਰ ਜਾਣ ਦਾ। ਤੇ ਮਿਲਦੇ ਆ ਛੇਤੀ, ਗਾੜੀ ਲੈਨੇ ਆ ਸ਼ਾਟ। ਤੇ YouTube ਦਾ ਆਪਣਾ ਕੋਈ ਚੱਕਰ ਜਿਹਾ ਪੈ ਗਿਆ ਸੀ ਤੇ ਇਸ ਕਰਕੇ ਫਿਰ ਥੋੜਾ ਬੰਦ ਜਿਹਾ ਹੋਇਆ, ਹੁਣ ਕਰਨ ਲੱਗੇ ਆ ਫਿਰ ਸਟਾਰਟ। ਬੜੇ ਕਮੈਂਟ ਆਏ ਵੀ ਹਾਂ ਵੀ ਕਿਉਂ ਤੁਸੀਂ ਬਲੌਗ ਪਾਉਣੇ ਬੰਦ ਕਰਤੇ ਆ। ਤੇ ਹੈਪੀ ਹੁਣੀ ਵਿਖਾਲਦਾ, ਘੋੜਿਆਂ ਤੇ ਨਹੀਂ ਅੱਜ ਜਾਣਾ, ਟਰਾਲੀ ਵੀ ਉਹ ਲੱਗੀ ਆ। ਤੇ ਭਾਜੀ ਹੁਣੀ ਚੱਲੇ ਆ, ਕਹਿੰਦੇ ਕਾਰ ਤੇ ਜਾਣਾ ਅੱਜ। ਹਾਂਜੀ ਭਾਜੀ, ਫੋਨ 'ਚ ਕੰਮ।
ਕੀ ਹਾਲ ਜੇ? ਆਜੋ ਆਜੋ, ਬੰਦੇ ਡੀਕਣ ਡੇ ਅੱਗੇ।
ਚਲੋ ਫੇਰ ਚੱਲੀਏ।
ਹਾਂਜੀ, ਲੋ ਵੀ ਆ ਗਏ ਟਾਂਡੇ। ਤੇ ਤੁਹਾਡੇ ਬੰਦਿਆਂ ਨੂੰ ਚੇਤਾ ਹੋਣਾ ਵੀ ਗੱਡੀ ਤੇ ਧਵਾਉਣੀ ਹਜੇ। ਗੱਡੀ ਧੋਣ ਲੱਗ ਪਏ ਹੁਣ। ਮੈਨੂੰ ਲੱਗਦਾ ਟਾਈਮ ਹੋ ਜਾਣਾ ਵਾ। ਪਹਿਲਾਂ ਅਸੀਂ ਸਿੱਧਾ ਜਾਣਾ ਸੀ ਫਗਵਾੜੇ ਨੂੰ। ਤੇਗਵੀਰ ਭਾਜੀ ਹੁਣੀ ਵੇਟ ਕਰਦੇ ਸੀ, ਉਹਨਾਂ ਨੂੰ ਟਾਈਮ ਲੱਗ ਜਾਣਾ ਸੀਗਾ। ਗੜ੍ਹ ਸ਼ੰਕਰ ਮਿਲਦੇ, ਉੱਥੇ ਚੱਲ ਜਾਓ। ਗੜ੍ਹ ਸ਼ੰਕਰ ਮਿਲਾਂਗੇ, ਉੱਥੇ ਖੜਨਗੇ ਉਹ। ਸਾਨੂੰ ਅਜੇ ਇੱਥੋਂ ਘੰਟਾ ਡੇਢ ਘੰਟਾ ਲੱਗ ਜਾਊਗਾ। ਗੱਡੀ ਪਰ ਘਰੋਂ ਧਵਾਈ ਸੀ ਤੇ ਹੁਣ ਧਵਾ ਕੇ ਹੁਣ ਤੁਰਦੇ ਆ।
ਲਓ ਜੀ, ਬੰਦਿਆਂ ਨੂੰ ਲੱਗ ਗਈ ਭੁੱਖ। ਭਾਜੀ ਕੀ ਗੱਲ ਆ?
ਗਰਮੀ ਵਾਲੀ ਤੋਂ ਕਿਹੜੀ ਪੰਜ ਵਾਲੀ?
ਭਾਜੀ ਤੁਹਾਨੂੰ ਕੀ ਗੱਲ ਆ, ਤੁਸੀਂ ਬੜਾ ਪਕੌੜਿਆਂ ਨੂੰ ਠੱਕ ਦਿੱਤਾ।
ਮੈਂ ਤੁਹਾਡੇ ਤੋਂ ਅਲੱਗ ਖਾਣਾ ਕੋਈ ਵੱਖਰਾ।
ਠੀਕ ਠੀਕ ਆ, ਖਾਓ ਖਾਓ। ਲਓ ਜੀ, ਪਹੁੰਚ ਗਏ ਗੜ੍ਹ ਸ਼ੰਕਰ।
ਤੇ ਬਾਕੀ ਦੋ ਬੰਦੇ ਗਾੜੀ ਆ, ਅੱਗੋਂ ਪਿੱਛੇ।
ਕਮੀਆਂ ਪੈਂਦੀਆਂ ਨੇ ਵਿੱਚ, ਕਮੀਆਂ ਆਉਂਦੀਆਂ।
ਬੜੀਆਂ
ਮਾੜੇ ਦਿਨ ਆ ਗਏ, ਮਾੜੇ ਦਿਨ।
ਦਿਨ ਥੋੜੇ ਜਿਹੇ ਉਲਟੇ ਚੱਲ ਗਏ।
ਪੁੱਠੀ ਗਰਾਰੀ ਪੁੱਠੀ ਘਿੜ ਗਈ, ਬੈਕ ਗੇਅਰ ਫਸ ਗਿਆ ਹੈ।
ਹੂੰ
ਭਾਜੀ, ਇਹ ਕਿਹੜੇ ਤੇ ਪਾਉਣਾ, ਨਵੇਂ ਦੇ ਕਿ ਪੁਰਾਣੇ ਤੇ?
ਵੇਖਦੇ ਆ ਕੀ ਬਣਦਾ ਜੇ।
ਡਾਕਟਰ ਲੱਭਿਆ ਇੱਕ।
ਇੱਕ ਡਾਕਟਰ ਲੱਭਿਆ ਵਾ, ਜੇ ਤੇ ਉਹਨੇ ਆਹੋ ਦੂਰਬੀਨ ਨਾਲ ਕਹਿੰਦਾ ਕਰਨਾ ਬਾਹਰੇ ਬਾਹਰ, ਮੈਂ ਜੇ ਤੇ ਹੋ ਗਿਆ ਤੇ ਫਿਰ
ਡਾਕਟਰ ਲੱਭਿਆ, ਉਹ Anandpur ਸਾਹਿਬ ਮਿਲੂਗਾ,
ਬਾਈਪਾਸ ਸਰਜਰੀ ਕਰਨੀ ਹੈ
ਪਹਿਲੇ ਚੈਨਲ ਤੇ ਚੱਲੂਗਾ ਤੇ ਨਹੀਂ ਤੇ ਫਿਰ ਨਵੇਂ ਤੇ ਕੰਮ ਬਣੂਗਾ ਹੋਰ ਕੀ।
ਨਵੇਂ ਤੇ ਚੱਲੂਗਾ।
ਇੱਕ ਅੱਧੀ ਤੇ ਬਸ, ਬਾਅਦ 'ਚ ਫਿਰ ਆਈ ਵੇਖਾਂਗੇ।
ਲਓ ਜੀ, ਅਨੰਦਪੁਰ ਗਏ ਪਹੁੰਚ ਤੇ ਹੁਣ ਤੇਜਵੀਰ ਹੋਣਾ ਕੋ ਜਾਣ ਡਿਆ ਉਹ ਗਾੜੀ।
ਕਿਉਂ ਨਹੀਂ ਲੱਗਾ?
ਗੜੀ ਆ।
ਹਾਂ।
ਹਾਂਜੀ ਭਾਜੀ, ਫੋਨ ਆ ਗਿਆ। ਨਹਿਰ ਜੀ ਲੰਘੇ ਆ। ਨਹਿਰਾਂ ਨੂਰਾਂ ਹੀ ਲੰਘਣ ਡੇ ਗਏ।
ਸਲੋ ਗੱਡੀ ਵਿਚਾਰੀ ਕੀ ਕਰੇ?
ਗੱਡੀ ਵਿਚਾਰੀ ਕੀ ਕਰੇ ਸਾਡੀ।
ਉਹ ਭਰਾਵਾ, ਤੁਹਾਡੇ ਟਾਇਰ ਹੀ ਵੱਡੇ ਆ। ਆ ਸੌ ਲੱਗੇ ਮੈਨੂੰ ਸੱਤਰ ਦੇ ਆਟਾ ਵੀ ਹੈਗੀ ਆ। ਨਹੀਂ ਨਹੀਂ ਨਹੀਂ।
ਲਾ ਲਾ ਬੈਠੇ ਕੀ ਦਾ ਲੱਡੂ ਆ ਕੇ ਹੋਰ ਕੋਈ ਉਹ ਚਲਾਉਣ ਡਿਆ, ਉਹਨੇ ਸਟੋਰੀ ਪਾਈ ਆ ਸ਼ੀਸ਼ੇ ਕਾਲੇ ਇਹਦੇ। ਸਾਨੂੰ ਖਿੱਚ ਕੇ ਜਾਂਦੇ ਫਿਰ ਅੱਗੇ ਯੂਟਿਊਬ ਲਾਈ ਆ।
ਆਪਾਂ
ਉਹ ਖਿਲਾਰਤੀਆਂ ਉਹਨਾਂ ਨੇ ਉੱਥੇ ਹੋਵੇ।
ਹੈਂ, ਉਹ ਇੱਕ ਥਾਰ ਅੱਗੇ ਨੂੰ ਜਾਂਦੀ, ਭਾਵੇਂ ਲੱਡੂ ਅੱਗੇ ਨੂੰ ਹੋਵੇ।
ਉਹ ਜਾਣ ਦੀ ਗੱਡੀ।
ਹਾਂ, ਲੱਡੂ ਵਾਲੀ ਗਾੜੀ ਹੋਣੀ ਮੇਰੇ ਹਿਸਾਬ ਨਾਲ।
ਉਹਨਾਂ ਕਿ ਤੁਸੀਂ ਟਪਾਉਣ ਡੇ ਕਿ ਨਹੀਂ?
ਆਹ ਫੋਨ ਉਹਦਾ।
ਵਲੌਗ ਬਣਾਉਣ ਲਈ ਆ ਵੇ, ਇੱਕੋ ਜਿਹੇ ਵੀਲ ਪਾਏ ਮਸਾਂ ਨਇਆ ਦੋ ਸਾ ਵਿਸਾਖੀ ਹੋ ਗਈ ਥਾਰ ਇਹਦਾ ਵਾਲੀ। ਆਹ ਉੱਚੀ ਆ ਚਲਾਉਣ ਡਿਆ ਵਾ ਇਹ ਸਾਲਾ। ਨਹੀਂ, ਇੱਕ ਹੋਰ ਇੱਧਰ ਨੂੰ ਲੰਘੀ ਨਾ ਲਾਲ ਜੀ ਇੱਕ, ਫਿਰ ਤਿੰਨ ਹੋਈਆਂ ਲਾਲ।
ਇੱਕ ਲੰਘ ਗਈ ਸ਼ਾਇਦ।
ਇੱਕ ਦੇ ਉੱਥੇ ਟਪਾਈ ਉਹ ਇੱਕ ਤੇ ਇੱਕ ਦੋ, ਇੱਕ ਇਹਦੇ ਅੱਗੇ ਵੀ ਆ ਲਾਲ ਜੀ ਥਾਰ। ਭਾਜੀ ਐਵੇਂ ਐਵੇਂ ਨਹੀਂ ਭਾਜੀ ਉਹ।
ਆ ਗਏ ਆ ਤੇਗਵੀਰ ਭਾਜੀ ਹੁਣੀ ਵੀ। ਥਾਰਾਂ ਤਿੰਨ ਥਾਰਾਂ ਵਾ, ਇੱਕ ਸਕਾਰਪੀਓ ਆ, ਆਪਣੀ ਵਾਲੀ ਸਵਿਫਟ ਜਿੰਦਾਬਾਦ। ਮਿਲ ਲਿਆ ਹੁਣ ਕੀਰਤਪੁਰ ਸਾਹਿਬ ਵੱਲੋਂ ਹੋ ਕੇ ਆ ਗਏ ਆ, ਹੁਣ ਗੇੜਾ ਛੇੜਾ ਮਾਰਦੇ ਆ। ਬਾਕੀ ਵੇਖੋ ਕਿੱਧਰ ਬਣ ਜਾਂਦੇ ਆ, ਕੀ ਬਣਦਾ। ਚਲੋ ਵੀ ਚੱਲੀਏ, ਆ ਜਾਓ ਮੁੰਡਿਓ।
ਲਓ ਜੀ, ਪਹੁੰਚ ਗਏ Anandpur sahib ਤੇ ਖੜੇ ਆ ਹੁਣ ਬਸ। ਭਾਜੀ ਨਿੱਕਰਾਂ ਨਾ ਕਰਾਂ ਲਾ ਲਓ ਹੁਣ, ਤੇ ਬਾਬਿਆਂ ਨੇ ਸ਼ਮਕ ਸ਼ਮਕ ਬੜੀ ਫੇਰਨੀ ਬਾਬਿਆਂ ਨੇ ਤੁਹਾਨੂੰ।
ਸਾਲਿਓ ਵੀ ਆਇਓ ਬਾਈ ਜੀ, ਸਾਲਿਓ ਬੀਚ ਤੇ ਆਏ ਹੀ ਹੋ, ਨਿੱਕਰਾਂ ਪਾਈਆਂ।
ਚੰਗਾ ਆ ਗੁਰੂ ਘਰ ਆਏ ਕਿਹੜੇ ਕੰਮੀ ਵੇ ਵੇ ਉਹ ਮਿੱਤਰਾਂ ਲੱਗ ਗਈ ਭੁੱਖ ਤੇ ਵੜ ਚੱਲੇ ਭਾਈ ਹੁਣੀ, ਭਾਈ ਹੁਣੀ ਤੇ ਪਹਿਲਾਂ ਚੱਲੇ।
ਭਾਈ ਹੁਣਾਂ ਨੇ ਪਲੇਟਾਂ ਕਰਤੀਆਂ ਵਿਹਲੀਆਂ ਤੇ ਹੁਣ ਪਰ ਢਿੱਡ ਕਿੱਥੋਂ ਰਾਈਦੇ ਭਾਈ ਹੁਣਾਂ ਦੇ?
ਬਾਲਟੇ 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 ਇਹਦੇ ਚੁੱਕੀ ਹੋਗੇ।
ਬਾਲਟੇ ਚੁੱਕੀ ਹੁੰਦੇ ਬਾਲਟੇ 'ਚ ਕੋਕ ਤੇ ਲੈ ਆਏ ਆ ਭਰਾ।
ਜਾ ਕਰ ਲਿਆ ਯਾਰ, ਭਾਜੀ ਨੇ ਖਾਦਾ ਪਹਿਲਾਂ, ਭਾਈ ਦਾ ਕੰਮ ਹੀ ਇਹ ਆ। ਆ ਆ ਆ ਆ ਜਨਤਾ ਵੀ ਮੇਲਾ ਵੇ ਲੱਗਾ।
ਵੇਖ ਵੇਖ ਜਨਤਾ ਭਾਜੀ ਬੋਲ
ਲਓ ਵੀ ਮਿੱਤਰੋ, ਪਹੁੰਚ ਗਏ ਆ ਗੇਟ ਤੇ, ਵੇਖਦੇ ਹੁਣ ਕੀ ਹਿਸਾਬ ਕਿਤਾਬ ਬਣਦਾ ਅੱਜ।
ਗੇਟ ਤੇ। ਕਹਿੰਦੇ ਬਹਿ ਜਾ ਬਹਿ ਜਾ ਹੁਣੀ ਗੇਟ ਤੇ।
ਹਾਂ, ਘੋੜੇ ਘੋੜੇ ਸਾਰੇ ਹਾਜ਼ਰ ਆ, ਬਾਕੀ ਵੇਖਦੇ ਆ ਕੀ ਹਿਸਾਬ ਕਿਤਾਬ ਹੁਣ ਕੀ ਬਣਦਾ।
ਇੱਕੋ ਬਹਿ ਬਹਿ ਜਿਹੜਾ ਸ਼ੁਰੂਆਤ ਕਰ ਦੂ, ਹੁਣ ਉਹਦੀ ਵੇਟ ਆ ਬਸ।
ਹਾਂ, ਸ਼ੁਰੂਆਤ ਤੇ ਹੋਈ ਜਾਣੀ ਜਿੰਨੀ ਜਨਤਾ।
ਤੇਲ ਵਾਲੇ ਕੀ
ਉਹ ਟੇਬਲ ਟੈਕਸੀ ਆਪੇ ਕੱਲ ਨੂੰ ਵੇਖ ਲਾਈ
ਕਿੱਥੇ ਲਾਈ ਆ?
ਸਾਈਡ ਤੇ, ਜਿੱਦਾਂ ਨਾਲ ਨੇ ਵੱਡੀ ਨਹੀਂ ਲਾਈ, ਐਡੀ ਕੁ ਬੜੀ ਸੋਹਣੀ।
ਆਹੋ,
ਵੇਖੋ ਹੁਣ ਕਿੱਥੇ ਮੈਚ ਫਸਦਾ।
ਅੱਜ ਕਹਿੰਦੇ ਚੋਰ ਪਰਖੇ ਜਾਣੇ ਯੋਰ।
ਉਹ ਵੇਖ
ਕਮਲ ਕਮਲ ਤਾਰਪੁਰੀਆ।
ਇਸਕੋ ਬੋਲਤੇ ਹੈ ਗੇਟ।
ਗੇਟ ਹੈ ਗੇਟ।
ਆ ਗੇਟ ਤੇ ਗਾੜੀ ਨਹੀਂ ਕੋਈ ਖਲੋਤਾ, ਪਤਾ ਨਹੀਂ ਕੀ ਚੱਕਰ ਵਾ। ਇੱਥੇ ਕਿਉਂ ਨਹੀਂ ਆਉਂਦੇ? ਇੱਥੇ ਗੱਲਬਾਤ ਬਣਦੀ ਆ।
ਭਾਜੀ ਭਾਜੀ ਜਦੋਂ ਕਾਂਡ ਹੋਇਆ ਆਪਣੇ ਵਾਲਾ ਕਿੱਥੇ ਲੱਗਾ ਸੀ?
ਇੱਥੇ ਕਿਤੇ ਲੱਗਾ, ਇੱਥੇ ਕਿਤੇ।
ਇੱਥੇ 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 ਇੱਥੇ।
ਆਇਓ ਰੱਬਾ,
ਅਸੀਂ ਇਹ ਜਾਇਜ਼ਾ ਜਿਹਾ ਲੈਂਦੇ ਫਿਰਦੇ ਆ ਕੀ ਬਣਦਾ ਗਾੜੀ ਬੰਦਿਆਂ ਨੂੰ।
ਆਹ ਕੀ ਬਣਦਾ ਗਾੜੀ।
ਇਸੇ ਲਈ ਤੇ ਅਸੀਂ ਇਸੇ ਲਈ ਤੇ ਅਸੀਂ ਗੱਡੀ ਤੇ ਆਏ ਆ।
ਅਸੀਂ ਬੰਦੇ ਨੂੰ ਇਨਫੋਰਮੇਸ਼ਨ ਦੇਣੀ ਹੈ ਅੱਗੇ ਜਾ ਕੇ ਹੁਣ। ਓਕੇ ਜਨਾਬ, ਜਨਾਬ ਜੀ ਕਹਿਣ ਡਿਆ ਵੀ ਹੁਣ ਤੇ
ਖਿੱਚੀ ਚੱਲ ਓਏ,
ਮੈਂ ਟਿੱਪਰ ਵਾਲੇ ਵੀ ਤੋਰਨ ਡਿਆ
ਉੱਪਰ ਵਾਲਾ ਵੀ ਕੀ ਕਰੇ ਹੁਣ। ਦੇਖਾ ਖਾਣਾ ਦਾ ਮਿਕਸ ਹੋ ਗਈਆਂ।
ਚੱਲ ਚੱਲ ਚੱਲ।
ਭਾਜੀ।
ਉਹ ਵੇਖਾਂ, ਉਹੀ ਮਾਊ ਵਾਲੀ ਆ ਪਰੇ ਉਹ।
ਬਹੁਤ ਤਗੜੀ ਲਾਈਨ ਅੱਗੇ ਵੀ।
ਘੋੜੇ ਹੀ ਆ ਸਾਰੇ।
ਉਹ ਜੋੜਨ ਦੇ ਬੈਕ ਕਰ ਕਰਕੇ।
ਕੁਰਸੀ ਉੱਚੀ ਤੇ ਨਹੀਂ ਹੈਗਾ।
ਧੂੰਆਂ ਹੀ ਬੜਾ ਮਾਰਨ ਡਿਆ ਬਾਬਾ ਗਾੜੀ।
ਧੂੰਆਂ ਨਹੀਂ ਮਾਸਾ ਮਾਰਨ ਡਿਆ।
ਹੈਂ?
ਧੂੰਆਂ ਬਿਲਕੁਲ ਵੀ ਨਹੀਂ ਮਾਰਨ ਡਿਆ।
ਆਹ ਬਿਲਕੁਲ ਵੀ ਨਹੀਂ ਹੈ ਕਿ ਆਹ ਸਾਲਾ ਸ਼ੀਸ਼ੇ ਧੂੰਆਂ ਵੱਜਣ ਡਿਆ ਕਿੱਦਾਂ।
ਬੱਲੇ ਬੱਲੇ ਬੱਲੇ।
ਭਾਈ ਹੁਣਾਂ ਨੇ ਵੇਖ ਕੇ ਹੁਣ ਗੇਮਾਂ ਗਾਮਾਂ। ਟਾਈਮ ਹੋ ਗਿਆ ਵਾ ਦੋ ਦਾ।
ਇੱਕ ਆ ਵੀ ਇੱਧਰ ਸਵਾ ਇੱਕ ਹੋ ਗਿਆ।
ਕਿੰਨਾ ਆ ਟਾਈਮ? ਸਵਾ ਇੱਕ ਹੋ ਗਿਆ। ਭਾਈ ਹੁਣਾਂ ਫੇਰ ਲੱਗੀ ਭੁੱਖ।
ਹੁਣ ਤੇ ਹੁਣ ਤੇ ਕੋਈ ਢਾਬਾ ਨਹੀਂ ਰਹਿ ਗਿਆ, ਇੱਕ ਖੁੱਲਾ ਹੀ ਬੜਾ ਜਿਹਾ।
ਚਲੋ ਕਰਦੇ ਆ ਕੰਮ ਕਾਜ,
ਆਹੋ, ਉਹ ਮੈਂ ਕਹਿਣ ਲੱਗਾ
ਆ ਜਾਓ ਛਕ ਲਓ।
ਮੈਂ ਕਹਿ ਉਰੇ ਆਈ ਉਸਤਾਦ।
ਓਏ ਲੰਘ ਗਿਆ, ਲੰਘ ਗਿਆ, ਲੰਘ ਗਿਆ ਆਪਣਾ ਅੱਡਾ।
ਸੜਕਾਂ ਵਾ ਸੁੰਨਸਾਨ। ਭਾਜੀ ਮੋੜ ਵੀ ਗਾਂਹ ਲੰਘ ਗਏ ਤੁਸੀਂ, ਕਰੋ ਬੈਕ ਗੱਡੀ।
ਨੀਂਦ ਨੀਂਦ ਚ ਹੀ ਹੈ।
ਨੀਂਦ ਚ ਸੌਦਾ ਸਾਰਾ ਹੀ।
ਨਹੀਂ ਕੋਈ ਵੀ ਆਉਂਦਾ ਪਿੱਛੇ।
ਕਰ ਲਾ ਬੈਕ।
ਮੈਂ ਕਰ ਲਾ ਜਾਂਦੇ ਜਾਂਦੇ।
ਉਹ ਭਰਾ ਹੌਲੀ ਹੌਲੀ।
ਓਲਡ ਹਾਰਸ ਰੈੱਡ ਲਗਾਮ।
ਚੱਲ ਵੀ ਮਿੱਤਰਾ।
ਓਏ ਤਾਰੇ ਜੇ ਬੜੇ ਆਉਂਦੇ ਵੀਡੀਓ 'ਚ ਤੇ।
ਆਹੋ ਲਟਾਈ।
ਓਏ ਲਾਈਟਾਂ ਤੇ ਆਉਣੇ ਆਉਣੇ ਆ।
ਜ਼ਰੂਰੀ ਥੋੜਾ ਹਰ ਵਾਰੀ ਨਹੀਂ ਆਉਂਦੇ। ਭਾਜੀ ਸਾਨੂੰ ਇੱਕ ਰੂਮ 'ਚ ਖੜਨ ਲੱਗਾ, ਜੇ ਉੱਥੇ ਹੋਏ ਨਾ ਗੱਦੇ ਨਾ ਕੰਬਲ
ਵੇਖੋ ਕੀ ਬਣਦਾ।
ਤੇ ਗੱਡੀ ਪਿੰਡ ਤੋਂ ਖਿੱਚ ਦੇਣੀ ਆਪਾਂ।
ਮੈਂ ਇੱਥੇ ਖੜਨ ਲੱਗਾ, ਮੈਂ ਕਹਿੰਦਾ ਚਲੋ ਚੱਲੀਏ ਥਾਣੇ।
ਬਥੇਰੀ ਵਾਰੀ ਪਹਿਲਾਂ ਗਏ ਆ ਕਿ ਅਸੀਂ ਕਿਹੜਾ ਕਦੀ ਗਏ ਨਹੀਂ।
ਹਾਂ
ਪਿਛਲੀ ਵਾਰੀ ਇੱਥੇ ਹੀ ਆ ਵੇਲੇ।
ਪੀਲੀ ਨਹੀਂ ਨਹੀਂ ਪੀਲੀ ਰਹੀ ਆ ਵਾਲੇ ਤੇ ਅਸੀਂ ਆ ਗਏ ਸੀ ਥਾਣੇ ਆ ਗਏ।
ਇੱਥੇ ਨਹੀਂ ਸਾਲਿਆ, ਉੱਥੇ ਹੀ। ਨਹੀਂ ਨਹੀਂ, ਉੱਥੇ ਹੀ, ਨਾਲੇ ਇੱਥੇ ਥੋੜੀ।
ਐ ਵੇਲੇ ਤੇ ਐ ਵੇਲੇ ਤੇ ਵਿਹਲੇ ਬੁੱਲੇ ਹੋ ਗਏ ਸੀ।
ਆਹੋ ਕੀਰਤਪੁਰ ਥਾਣੇ।
ਐ ਵੇਲੇ ਮੇਲਾ ਵੇਖ ਆਏ ਸੀ
ਇਹ ਵਾਲੇ ਮੇਲਾ ਹਵਾ ਹਵਾ ਕਰਕੇ ਸੈੱਟ ਮੇਲਾ ਜਿੱਤ ਲਿਆ ਇਹ ਵਾਲੇ ਨੂੰ।
ਉਹ ਸਾਲਿਆ, ਨਾਲੇ ਇੱਥੇ, ਨਾਲੇ ਇੱਥੇ ਥੋੜੀ ਸੀ ਉਹ।
ਉਹ ਐ ਵੇਲੇ ਤੇ ਹਵਾ ਹਵਾ ਸਹੀ ਕਰਾਉਣ ਡਏ
ਆ
ਉਹ ਤਾਂ ਕੀਰਤਪੁਰ ਸੀ।
ਸੀ।
ਕੀਰਤਪੁਰ ਥਾਣੇ ਭਾਜੀ।
ਚਲੋ ਹੁਣ ਛੱਡੋ ਪਰੇ,
ਚਲੋ ਹੋ
ਛੱਡੋ ਪਰੇ।
ਪੁਰਾਣੀਆਂ ਗੱਲਾਂ ਨਹੀਂ ਚੇਤੇ ਕਰੀ।
ਗਈ ਜੋ ਹੋਣਾ ਹੋ ਗਿਆ।
ਉੱਡੀ ਘੋੜੀ ਲਾਲ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਰਾਤੀ ਸੌਂ ਗਏ ਸੀ, ਭਾਜੀ ਹੁਣੀ ਉੱਠ ਗਏ ਆ ਹੁਣ ਤੇ ਦਮਾ ਸਿੰਘ ਦਮਾਲਾ ਡੇ ਸਜਾਉਣ।
ਉਹ ਪਰੇ ਗਾਂਹ ਜਾ।
ਗੱਡੀ ਆਪਣੀ ਥੱਲੇ ਖੜੀ। ਇਸ ਤੋਂ ਬਾਅਦ ਜਾਵਾਂਗੇ, ਕਿੱਧਰ ਨੂੰ ਜਾਣਾ ਭਾਜੀ? ਕਿੱਧਰ ਨੂੰ ਜਾਣਾ ਹੁਣ?
ਵੱਡੇ ਭਾਈ ਨੂੰ ਪੁੱਛੋ। ਭਬੌਰ ਸਾਹਿਬ ਚੱਲਦੇ।
ਭਬੌਰ ਸਾਹਿਬ ਜਾ ਕੇ ਮਾੜਾ ਜਿਹਾ ਉੱਥੇ ਬੰਦੇ ਇੱਕ ਨੂੰ ਮਿਲਣਾ, ਉਸ ਤੋਂ ਬਾਅਦ ਫੇਰ ਵਾਪਸ ਆਵਾਂਗੇ ਕੀਰਤਪੁਰ ਸਾਹਿਬ।
ਭਰਾ ਤੂੰ ਪਰੇ ਨੂੰ ਨਾ ਜਾਪੀ ਨਾਲ।
ਉਧਰੋਂ ਮਾੜਾ ਜਿਹਾ ਗੇੜਾ ਕੱਢ ਆਈਏ, ਮੱਥਾ ਟੇਕ ਆਈਏ ਨਾਲੇ, ਫਿਰ ਮਿਲਦੇ ਆ। ਬੰਨ ਲਾ, ਬੰਨ ਲਾ ਹੁਣ ਇੱਥੋਂ ਹੀ।
ਹੈਗਾ ਵਾ ਭਰਾ ਮੈਂ ਵੇਖ।
ਲਓ ਜੀ ਭਬੌਰ ਸਾਹਿਬ।
ਲਾਗੇ ਆ ਗਏ।
ਨੰਗਲ।
ਠੀਕ ਠੀਕ ਆ ਠੀਕ ਆ, ਪਰ ਉਹਦੇ ਕਰਕੇ ਸਾਨੂੰ ਫਿਰ ਇਹ ਇਹ ਗੱਲ ਦਾ ਜਵਾਬ ਨਹੀਂ ਆਉਂਦਾ ਨਾ, ਪਤਾ ਤੁਹਾਨੂੰ ਸਾਰਾ ਹੀ ਆ। ਕੋਈ ਨਹੀਂ, ਫਿਰ ਮੈਂ ਤਾਂ ਤਾਂ ਕਹਿ ਤਾਂ ਹੀ ਕਹਿਣ ਡਿਆ ਵੀ ਪਤਾ ਕਰ, ਇੱਥੇ ਲਾ ਗੱਡੀ। ਮੈਂ ਤੁਹਾਨੂੰ ਤਾਂ ਹੀ ਕਹਿਣ ਡਿਆ ਪਤਾ ਕਰ ਲੈਂਦੇ ਆ ਨਾ। ਆਈ ਓਏ ਉਹ ਟਰੈਕਟਰ। ਹਾਂ ਹੈਲੋ
ਭਾਜੀ ਫੋਨ ਨਾ ਸੁੱਟ ਲਈ ਥੱਲੇ, ਡੂੰਘਾ ਬੜਾ, ਲੈਣ ਨਹੀਂ ਜਾਣਾ ਕਿਸੇ ਨੇ, ਨਾ ਹੀ ਲੱਭਣਾ ਹੀ ਉਹ।
ਹਾਂ ਉਹ ਤੇ ਹੈ, ਅਬਲ ਤੇ ਰਹਿਣਾ ਹੀ ਕੱਖ ਨਹੀਂ ਹੈ।
ਚਲੋ ਠੀਕ ਆ, ਬੋਲਣਾ ਨਹੀਂ
ਤੇ
ਅੱਗੇ ਵਿਚਾਰਾ ਮਾੜਾ।
ਤੁਸੀਂ ਬਣਾ ਲਓ। ਮੈਂ ਤੁਹਾਨੂੰ ਸੁਣਿਆ ਨਹੀਂ, ਤਿੰਨ ਚਾਰ ਵਾਲੀ ਕਹਿ ਤੇ ਉੱਪਰ
ਭਾਜੀ ਹੁਣੀ ਜ਼ਿਆਦਾ ਹੀ ਬਿਜ਼ੀ ਆ ਕੁਛ
ਇਹਨੇ ਸਾਡੇ ਵਲੋਗਾਂ 'ਚ ਕੀ ਗੰਦ ਪਾਇਆ ਵਾ।
ਹੈ। ਕਰੋ ਭਾਜੀ ਮੁੱਦੇ ਦੀ ਗੱਲ ਕਰੋ ਤੇ
ਮੁੱਦੇ ਦੀ ਗੱਲ ਕਰਦਾ ਮੈਂ। ਪੁਲ ਫੋਟੋਆਂ 'ਚ ਤੇ ਲੱਗਦਾ ਸੀ ਵੀ ਜਿੱਦਾਂ ਭੈਣ ਜੋ
ਆ
ਸਾਨੂੰ ਕੋਈ ਜ਼ਿਆਦਾ ਵਧੀਆ ਲੱਗਦਾ, ਇਹ ਸਫ਼ਰ ਵੀ ਇੰਨਾ ਪੈ ਗਿਆ ਪਰ ਗੱਲ ਜੀ ਨਹੀਂ ਬਣੀ ਉਹੋ ਜੀ।
ਲੰਡਨ ਵਾਲਾ ਪੁਲ ਵਾ,
ਚਲੋ
ਲੰਡਨ ਬ੍ਰਿਜ ਲੱਗਦਾ ਸੀ, ਲੰਡਨ ਤੇ ਨਹੀਂ ਜਾਇਆ ਜਾਣਾ।
ਲੰਡਨ ਆਈ।
ਚੱਲ
ਖਿੱਚਣੀ ਕੋਈ ਫੋਟੋ ਫੋਟੋ ਤੁਸੀਂ ਜਾ ਕੇ ਫੇ ਬੂਟ ਬਾੜ ਮੈਂ ਵੀ ਪਾ ਲਾ।
ਚਲੀਏ ਮਾੜਾ ਜਿਹਾ ਹੈਂ
ਤੇ ਬੂਟ ਪਾ ਲਾ ਤੂੰ,
ਹਾਂ
ਮੈਂ ਭਾਈ ਮੈਨੂੰ ਫੜਾ ਦੇ,
ਆ ਲੈ
ਜਾਂ ਤੂੰ ਬਾਹਰ ਨਿਕਲ ਕੇ ਵਿਖਾ ਦੇ ਮਾੜਾ ਜਿਹਾ।
ਨਿਕਲ ਕੇ ਵਿਖਾਉਣਾ ਮੈਂ।
ਪਹਿਲੇ ਥੱਲੇ ਵੇਖ ਲੈਨੇ ਫੋਟੋ ਫੋਟੋ, ਬਾਅਦ ਉੱਤੇ ਗੇੜਾ ਲਾ ਕੇ ਆਉਂਦੇ ਆ।
ਆਹੋ ਨਹੀਂ ਲੱਗਦਾ ਤੇ ਬੜਾ ਹੀ ਉਦਾਂ ਆਈ ਆ ਜਨਤਾ ਉਦਾਂ, ਡੇ ਮੁੰਡੇ ਮੁੰਡੇ ਫਨ ਕਰਨ। ਵਧੀਆ ਚੀਜ਼ ਬਣਾਈ ਉਦਾਂ, ਟਾਈਮ ਹੋ ਗਿਆ ਬਣੀ ਨੂੰ। ਸਾਡਾ ਬੰਦਾ ਪਹੁੰਚ ਵੀ ਗਿਆ ਉੱਥੇ, ਵੇਖੋ ਆ ਵੀ ਗਿਆ ਉੱਥੋਂ। ਵਧੀਆ ਲੋਕੇਸ਼ਨ ਉਦਾਂ ਪਿੱਛੇ। ਆ ਜਾਓ ਆ ਜਾਓ ਗੋਪੀ, ਬਾਹਰ ਆ ਜਾਓ।
ਨਹੀਂ ਆ ਕੋਈ ਜ਼ਿੰਮੇਵਾਰ ਨਹੀਂ ਆ।
ਆ ਵੀ ਮਨਿਆਦ ਖਤਮ ਆ ਇਹਦੀ,
ਹਾਂ
ਬੁਨਿਆਦ ਖਤਮ, ਪਰ ਇਹ ਰਿਸਕ ਲੈਣਾ ਥੋੜੀ ਹਟਦੇ ਆ ਭਾਜੀ ਹੁਣੀ।
ਰਿਸਕ ਤੇ ਲਾਏ। ਗੋਪੀ ਗੋਪੀ ਵੇਖ ਓਏ, ਭੈਣ ਟੋਜਨ ਬਣਾਇਆ ਹੋਇਆ ਨਾ ਇਦਾਂ ਦਾ।
ਹਾਂ ਟੋਚਨ ਤੁਹਾਨੂੰ ਟੋਚਨਾ ਤੇ ਚੇਤੇ ਆਉਂਦੇ ਜਿੱਥੇ ਜਾਈਏ।
ਉਹਨਾਂ ਨੇ ਫੁੱਦੂ ਕੰਮ ਨਹੀਂ ਕੀਤਾ, ਮੋਟਰਸਾਈਕਲ ਵੀ ਨਹੀਂ ਕੋਈ ਨਿਕਾਲ ਸਕਦਾ। ਨਹੀਂ ਤੇ ਗੋਪੀ
ਵਧੀਆ ਵਾ
ਵਿੱਚੋਂ ਤੇ ਉਹ ਵੇਖ ਲਾਏ ਸਾਈਡਾਂ ਤੇ ਹਿਲਦਾ ਹੀ ਉਹ। ਓਏ ਆ ਜਾਲੀ ਤੇ ਨਾ ਚੜ ਜੇ, ਮਾੜੀ ਬੜੀ ਗਲੀ ਹੈ ਨਾ, ਗਲੀ ਗਲੀ ਭਾਜੀ ਤੇਰੀ ਗੱਲ ਸਹੀ ਭਾਈ। ਇੱਦਾਂ ਮਾੜਾ ਜਿਹਾ ਹਲਾਰਾ ਜਿਹਾ ਦੇ ਭਲਾ, ਹਿਲਦਾ ਹਿੱਲਣ ਡਿਆ ਵਾ, ਪਰ ਪਕਿਆਈ ਬੜੀ ਗੁਰੂ ਐ ਐਵੇਂ ਕਹਿੰਦੇ ਮਨਿਆਦ ਮਨਿਆਦ, ਪਕਿਆਈ ਬਹੁਤ ਜ਼ਿਆਦਾ ਇਹਦੀ।
ਚੱਲਣ ਡਿਆ।
ਪਰਲੇ ਬੰਨੇ ਹੋਈ ਮਾੜਾ ਜਿਹਾ। ਓਏ ਓਏ ਖੱਤੀ ਪਾਉਣ ਡਿਆ ਕੋਈ ਮੇਰੇ ਦਾ ਖੱਤੀ ਪਾਉਣ ਡਿਆ।
ਲਓ ਜੀ, ਵੇਖੋ ਉੱਪਰੋਂ ਵਿਊ। ਆਹ ਕੀ ਆ ਉਹ ਵਿੱਚ ਪਾਣੀ ਦੇ ਵਿੱਚ ਕੀ ਆ?
ਉਹ ਤੇ ਮੈਂ ਵੇਖਣਾ ਕੀ ਵਿਛਾਇਆ, ਉਹ ਗਾੜੀ ਅੱਗੇ ਵੀ ਆ। ਉਹ ਤੇਰੀ ਹਲਾਰੇ ਵੇ ਚੜਦਾ।
ਸਾਲਾ ਹਲਾਰਾ ਬੜਾ ਵੱਜਦਾ ਈ ਓਏ।
ਸਹੀ ਗੱਲ ਗਾਂ।
ਭਾਈ ਹੋਣੀ ਚਿੱਲ ਕਰਨ ਦੇ ਥੱਲੇ ਡੰਡਾ ਕੁੰਡਾ। ਤੇ ਉਧਰ ਪਰਲੀ ਸਾਈਡ ਹੋ ਚਾਹੇ।
ਲੋ ਵੀ ਆ ਗਿਆ ਬ੍ਰਿਜ ਦੇ ਉੱਤੇ, ਕਹਿੰਦੇ ਗੋਰਿਆਂ ਵੇਲੇ ਦਾ ਬਣਿਆ ਇਹ। ਆ ਸਾਰਾ ਕੰਮ ਆ ਸਾਰਾ ਜੂਪ ਐਪ ਤੇ ਟਿਕਿਆ ਆ ਜਿਹੜਾ।
ਐ ਓਏ, ਬਣਾਇਆ ਗੋਰਿਆਂ ਦੇ ਵੇਲੇ ਪਰ ਸਾਡੇ ਕੁੜੀ ਆ ਕਾਲੇ ਮੇਰਾ ਰੰਗ ਵੀ ਨਹੀਂ ਕਰਾ ਸਕੇ, ਜਾਲੀ ਵਾਲਾ ਵੀ ਰੰਗ ਕਰਾ ਲਓ।
ਹਾਂ, ਸਾਡੇ ਇਧਰ ਕਾਲੇ ਵੀ ਫਿਰਦੇ ਆ। ਸਹੀ ਗੱਲ ਆ, ਰਿਪੇਅਰ ਨਹੀਂ ਹੋਈ ਬਾਅਦ ਚ ਇਹਦੀ।
ਸੰਭਾਲ ਕਰਨੀ ਚਾਹੀਦੀ ਹੈ।
ਲੋਕੇਸ਼ਨ ਤੇ ਬਹੁਤ ਹੀ ਸਿਰਾ ਵਾ। ਹਾਂਜੀ ਮਿੱਤਰੋ, ਆ ਜਾਓ, ਧਿਆਨ ਨਾਲ ਧਿਆਨ ਨਾਲ।
ਆਜੋ ਸਾਰੇ, ਕਿੱਦਾਂ ਕਿੱਦਾਂ ਸਾਰੇ ਆਜੋ।
ਹਾਂਜੀ, ਕਿੱਦਾਂ ਸਾਰੇ ਆ ਜਾਓ, ਠੀਕ ਠਾਕ ਜੋ?
ਮੈਂ ਕਹਿੰਦਾ ਪੂਰਾ
ਨਹੀਂ ਗੋਪੀ, ਇੱਥੇ ਬੜੇ ਸੂਰ ਰਹਿੰਦੇ ਹੋਣੇ ਆ।
ਕੀ ਸੂਰ
ਤੁਹਾਨੂੰ ਸੂਰਾਂ ਦਾ ਚੇਤਾ ਆਉਂਦਾ।
ਸੂਰ ਸਾਲਿਆ। ਲਓ ਜੀ, ਲੋਕੇਸ਼ਨ ਤੋਂ ਬਾਅਦ ਆ ਗਏ ਆ ਹੁਣ ਕੀਰਤਪੁਰ ਸਾਹਿਬ ਇਸ਼ਨਾਨ ਕਰਨਾ ਤੇ ਜਾਮ ਬਹੁਤ ਜ਼ਿਆਦਾ।
ਕਿੱਦਾਂ ਭਾਜੀ, ਚੱਲ ਗਏ ਘਰੇ? ਠੀਕ ਹੈ ਠੀਕ ਹੈ। ਹੋਰ ਕੀ ਬਣਦਾ? ਰਸਤਾ ਅਸੀਂ ਤਾਂ ਉੱਥੇ ਹੀ ਆ ਜੀ। ਹਾਂ ਹਾਂ, ਮੈਂ ਕਿਹਾ ਉਹ ਦੱਸਿਓ ਭਾਜੀ ਨੂੰ ਵੀ ਉਹ ਹੋ ਗਿਆ ਸੀ ਕੰਮ ਜਿਹੜਾ ਕੀਤਾ ਭਾਜੀ ਨੇ, ਉਹ ਰਿਵਿਊ ਵਾਸਤੇ ਗਿਆ ਸੀ ਨਾ ਕੌਣ ਤੇ
ਭਾਜੀ ਹੋਣੀ ਸੁੱਤੇ ਨਾ ਸਮਝਿਓ ਤੁਸੀਂ।
ਫੋਨਾਂ ਤੇ ਪੂਰੀਆਂ ਤਾਰਾਂ
ਤਾਰਾਂ ਜੁੜੀਆਂ ਫੋਨਾਂ ਦੇ।
ਲਓ ਜੀ, ਕਰੋ ਨਜ਼ਾਰੇ ਚੈੱਕ।
ਵਿਸਾਖੀ ਰਾਤੀ ਜਾਣ ਡਈ ਆ।
ਹਾਂ, ਆਪਣੇ ਬੰਦੇ ਕਿੱਥੇ ਚੱਲ ਗਏ ਆ?
ਉਧਰ ਗਏ ਆ। ਆਈਓ
ਪਾ ਦਿਓ ਫਿਰ ਉਹ ਕਲਿੱਪ। ਲਓ ਜੀ, ਨਹਾ ਧੋ ਕੇ ਹੁਣ ਲੱਗੇ ਆ ਨਿਕਲਣ ਆਪਾਂ, ਤੇ ਭਾਜੀ ਹੁਣੀ ਕਰੀਮਾਂ ਕਰਾਮਾਂ ਮਲਦੇ ਆ।
ਤਿੰਨ ਵੱਜ ਕੇ ਸਤਾਰਾਂ ਮਿੰਟ ਹੋ ਗਏ ਆ।
ਲੋ ਬਾਬਾ ਜੀ ਪਾ ਤੇ ਹੁਣ ਚਾਲੇ ਪਿੰਡ ਨੂੰ, ਤੇ ਬਾਕੀ ਹੁਣ ਰਾਹ 'ਚ ਵੇਨੇ ਕੀ ਬਣਦਾ। ਕਿੰਨਾ ਟਾਈਮ ਹੋ ਗਿਆ ਵਾ?
ਤਿੰਨ ਵੱਜ ਗਏ ਸ਼ਾਮ, ਸਵਾ ਤਿੰਨ।
ਤਿੰਨ ਸਤਾਰਾਂ।
ਤਿੰਨ ਸਤਾਰਾਂ। ਬੰਦਿਆਂ ਦੇ ਹੋ ਗਏ ਹਾਲਾਤ ਮਾੜੇ। ਮੂੰਹ ਬੜਾ ਔਖਾ ਜਿਹਾ ਕਰਨਾ, ਕੀ ਗੱਲ ਵਾ?
ਥੋੜਾ ਗੜਬੜ ਹੋਈ, ਤੁਹਾਨੂੰ ਨੀ ਪਤਾ ਲੱਗਾ?
ਕਾਦੀ?
ਉਹ ਥੋੜਾ ਪੈ ਗਿਆ ਚੱਕਰ ਕੋਈ।
ਆਹਾਂ ਅੱਛਾ
ਹਾਂ, ਕਰੋ ਤਾਂ ਸਹੀ ਮਾੜਾ ਜਿਹਾ ਕੈਮਰਾ ਇੱਧਰ ਨੂੰ, ਆਪੇ ਪਤਾ ਲੱਗ ਜਾਣਾ।
ਐ ਨੂੰ
ਇੱਧਰ ਨੂੰ ਜਿਹਦਾ ਮੂੰਹ ਬਣਿਆ ਵਾ।
ਵੀਡੀਓ ਵਾਲਾ
ਅੱਛਾ
ਹਾਂਜੀ, ਝੂਠਾ ਝੂਠਾ ਹਾਸਾ ਨਾ ਹੱਸ।
ਆਹ ਝੂਠਾ ਹੀ ਹਾਸਾ ਵਾ ਤਾਂ
ਹਾਂ, ਨਹੀਂ ਤੇ ਵਿਖਾ ਦਾਂ ਕੁਛ।
ਵਿਖਾਈਏ ਨਹੀਂ ਤੇ ਕੋ ਡਬਲ ਟਿਕ ਵਿਖਾਲ ਦਈਏ।
ਨਹੀਂ, ਉਹ ਚੱਲ ਰੁਕ ਜਾ ਫਿਰ।
ਵਿਖਾ ਦਿਓ।
ਚੱਲ ਕੋਈ ਨੀ,
ਉਹ ਵੀ ਮਾੜਾ ਜਿਹਾ ਇੱਧਰ ਨੂੰ ਕਰਿਓ। ਹਾਂ, ਏਦਾਂ ਕਰਕੇ।
ਐਦਾਂ ਕਰਕੇ ਐਦਾਂ ਕਰ ਲਈ। ਐ ਆ ਨਹੀਂ ਬਣੀ ਗੱਲ, ਨਹੀਂ ਬਣੀ ਗੱਲ ਯਾਰ,
ਆਹ ਉਹ ਨਹੀਂ, ਕੰਮ ਬਣ ਗਿਆ, ਕੰਮ ਬਣ ਗਿਆ।
ਬਣ ਗਿਆ ਤੇ
ਨਹੀਂ ਬਣੀ, ਨਹੀਂ ਬਣੀ ਗੱਲ।
ਬਾਜੀ ਇਹ ਨਾ ਹੋਏ ਵੀ ਵੇ ਹੁਣ ਤੇ ਸੁੱਖੇ ਨੇ ਵੇਖਣਾ ਮੈਂ ਸਭ ਕੁਝ।
ਚੱਲ ਕੋਈ ਇਹ ਚੱਕੋ, ਬੰਦਿਆਂ ਨੂੰ ਲੱਗ ਗਈ ਆ ਨੀਂਦਰ।
ਭੁੱਖ, ਚਾਹ, ਚਾਹ ਦੀ ਭੁੱਖ, ਚਾਹ,
ਨੀਂਦਰ ਭਰਾ ਭੁੱਖ ਤੇ ਸਾਲਿਓ ਤੁਸੀਂ ਰੱਜਦੇ ਹੀ ਨੀ ਗਾ।
ਚਾਹ ਦੀ ਤੋੜ, ਚਾਹ ਦੀ ਤੋੜ।
ਚਾਹ ਦੀ ਵੱਜੀ ਤੋੜ ਤੇ ਹੁਣ ਚੱਲ ਮੈਨੂੰ ਵੀ ਨੀਂਦ ਆਉਣ ਡਈ ਆ ਤੇ ਹੁਣ
ਸੌਂ ਤੇ ਤੂੰ ਡਿਆ ਗੋਪੀ ਉਦੋਂ ਦਾ। ਤਾਂ ਹੀ ਭਰਾ ਗੱਡੀ ਫੜ ਲਈ, ਬਚਾ ਬਚਾ ਲਓ ਜੇ ਬਚ ਜੇ।
ਚਲੋ ਵੀ ਮਿੱਤਰੋ, ਆਏ ਕੀ ਚਾਣ ਬੂਟ ਪਾ ਲਾ।
ਚਲੋ ਜੀ ਚਲੋ ਮੁੰਡਿਓ, ਪੀਓ ਚਾਹ। ਨਾ ਕਰਨੀ ਯਾਰ, ਕਾਹਨੂੰ ਬਣਿਆ।
ਲਓ ਜੀ ਪਹੁੰਚ ਗਏ ਆ ਟਾਂਡੇ ਤੇ ਬੰਦੇ ਘਰ ਜਾਂਦਾ ਨਾਲ ਲੈਂਦੇ ਤੇ ਮਿੰਟ ਕੁ ਬਾਅਦ ਕਹਿੰਦੇ ਭੁੱਖ ਲੱਗ ਗਈ ਆ, ਕਦੀ ਨੀਂਦ ਆਉਂਦੀ ਆ।
ਬੰਦੇ ਘਰ ਜਾਣ ਦਾ ਨਾਂ ਨਹੀਂ ਲੈਣ ਦੇ।
ਕਦੀ
ਜਾਇਕਾ ਆ ਗਏ, ਜਾਇਕਾ।
ਤੇ ਹੁਣ ਵੇਖਦੇ ਆ ਕੀ ਬਣਦਾ।
ਕਦੀ ਚਾਹ, ਕਦੀ ਕੋ। ਭਾਜੀ, ਮੇਰਾ ਮੋਬਾਈਲ
ਆ ਫੜ ਲਾ ਫੋਨ ਆਪਣਾ। ਆਏ ਕਿਹੜਾ ਰਸਤਾ।
ਭਾਜੀ ਬਲੇ ਵਲੌਗ ਤੁਹਾਡੇ ਨਾਲ।
ਚਲੋ ਵੀ ਛਕੀਏ ਲੰਗਰ। ਆ ਜਾਓ ਵੀ ਮਿੱਤਰੋ ਸਾਰੇ ਹੀ।
ਥੱਕ ਗਏ, ਥੱਕ ਗਏ।
ਥੱਕ ਗਏ ਮੰਮਾ ਫੇਰ ਫਿਰ ਕੇ। ਚਲੋ ਜੀ ਪੇਟ ਪੂਜਾ ਗਈ ਹੋ ਤੇ ਹੁਣ ਬਸ ਲੱਗੇ ਆ ਤੁਰਨ।
ਲੈ ਜੀ ਗੱਲ ਆ।
ਬਾਕੀ ਖਾਣਾ ਭੋਇਆ ਤੇ ਇਹਨਾਂ ਦਾ ਓਕੇ ਸੀ ਪੂਰਾ। ਤੇ ਮੀਂਹ ਵੀ ਹੋ ਗਿਆ ਸਟਾਰਟ।
ਇਹ ਵੀ ਆ ਗਿਆ ਖਾਣਾ
ਬਾਕੀ ਘਰ ਜਾ ਕੇ ਹੁਣ ਕਰਦੇ ਆ ਸਮਾਪਤੀ।
ਥੋੜੇ ਇੱਥੇ ਵੀ ਫਲੈਸ਼ ਚੱਲਣੀ ਚਾਹੀਦੀ ਹੈ।
ਲਓ ਵੀ ਮਿੱਤਰੋ ਪਹੁੰਚ ਗਏ ਪਿੰਡ।
ਬੰਦਾ ਸੁੱਟਣ ਲੱਗੇ ਇੱਕ।
ਇੱਕ ਬੰਦਾ ਲੱਗੇ ਸੁੱਟਣ ਅਗਲੇ ਦੇ ਘਰ। ਭਾਜੀ ਹੋਣੀ ਚੱਲੇ ਆ। ਪਹਿਲਾਂ ਤੇ ਇਹਨਾਂ ਦਾ ਨੰਬਰ ਆ ਘਰ ਜਾਣ ਦਾ, ਫੇਰ ਮੇਰਾ ਨੰਬਰ, ਮੇਰਾ ਦੋਵੇਂ ਇਕੱਠੇ ਇੱਕੋ ਥਾਂ ਡਿੱਗ ਪੈਣੇ।
ਬਾਹਰ ਕੇ ਗੈਰੀ ਭਾਈ ਦਾ
ਚਲੋ ਜੀ ਖਤਮ, ਗੇਮ ਖਤਮ।
ਸਿੱਧੇ ਜਾਣਗੇ ਚਾਰ ਰੁਪਏ। ਇਹ ਗੇਮ ਖਤਮ।
ਹਾਂ
ਤੇ ਲਓ ਵੀ ਮਿੱਤਰੋ, ਵਲੌਗ ਬਣਾਇਆ ਵਾ, ਤਿੰਨ ਮਹੀਨੇ ਬਾਅਦ ਪੋਸਟ ਕਰਨਾ ਵਾ, ਮਤਲਬ ਬਣਾਇਆ ਹੀ ਹੁਣ ਵਾ, ਬੜੇ ਕੰਮ ਕਰ ਲਏ ਆ ਤੇ ਵਲੌਗ ਕੋਈ ਨਹੀਂ ਬਣਾਇਆ। ਉਹਨਾਂ YouTube ਦੇ ਚੈਨਲ 'ਚ ਆ ਗਈ ਸੀ ਮੋਨੋਟਾਈਜ਼ ਕਰਨ ਦੇ ਵਿੱਚ ਕੋਈ ਪ੍ਰੋਬਲਮ, ਤੇ ਹੁਣ ਬੰਦਾ ਕੋਈ ਤੇਗਵੀਰ ਭਾਜੀ ਨੇ ਲੱਭ ਕੇ ਦਿੱਤਾ ਸੀ, ਭਰਾ ਹੀ ਆਪਣਾ, ਤੇ ਉਹਨਾਂ ਥੋੜਾ ਬਹੁਤਾ ਕੀਤਾ ਹੱਲ। ਜੇ ਤੇ ਹੱਲ ਹੋ ਗਿਆ ਚੱਲ ਵਧੀਆ ਵਾ, ਫੇਰ ਤੇ ਵਲੌਗ ਆਉਣਗੇ ਟਪਾ ਟੱਪ ਪੂਰੇ, ਖੁੱਤੀ ਪਾ ਦਾਂਗੇ ਪੂਰੀ। ਤੇ ਜੇ ਨਹੀਂ ਬਣੀ ਗੱਲ, ਆਸ ਤੇ ਹੈਗੀ ਆ ਵੀ ਬਣ ਜੂਗੀ, ਜੇ ਨਹੀਂ ਬਣੀ ਗੱਲ ਤੇ ਫਿਰ ਚੈਨਲ ਨਵਾਂ ਬਣਾਵਾਂਗੇ। ਤੁਸੀਂ ਆਪ ਹੀ ਵੇਖ ਲਿਓ ਵੀ ਅਸੀਂ ਤੇ ਹਟ ਗਏ ਹੀ ਕਿ ਚੱਲ ਛੱਡੋ ਪਰੇ, ਕੀ ਪੰਗਾ ਲੈਣਾ YouTube ਦਾ। ਪਰ ਇੰਸਟਾਗ੍ਰਾਮ ਤੇ ਤੇ ਜਾਂ ਪਹਿਲੀਆਂ ਵੀਡੀਓ ਵੇਖ ਲਓ ਜਿਹੜੀਆਂ ਪਾਈਆਂ ਛੇ ਮਹੀਨੇ ਹੋ ਗਏ, ਉਹਨਾਂ ਦੇ ਥੱਲੇ ਬਹੁਤ ਕਮੈਂਟ ਆਉਂਦੇ, ਪੁਰਾਣੀਆਂ ਥੱਲੇ ਆਈ ਜਾਂਦੇ ਵੀ ਜਿੱਦਾਂ ਵੀ ਤੁਸੀਂ ਕੀ ਗੱਲ ਵੀ ਵਲੌਗ ਕਿਉਂ ਨਹੀਂ ਪਾਏ ਜਾਂ ਇੱਦਾਂ ਇੱਦਾਂ ਵੀ ਲੈ ਕੇ ਆਓ ਵਲੌਗ। ਅਸੀਂ ਆਖਿਆ ਚੱਲ ਫੇਰ ਕਰਦੇ ਹਾਂ ਸ਼ੁਰੂ, ਜੇ ਲੋਕੀ ਕਰਦੇ ਨਹੀਂ ਵੇਟ ਤੇ।
ਜੇ ਸਾਰਾ ਕੁਝ ਸਹੀ ਹੋ ਗਿਆ ਫਿਰ ਚੰਗੀ ਕੱਢਾਂਗੇ ਇੱਕ ਵਾਰੀ।
ਜੇ ਜੇ ਤੇ ਸਾਰਾ ਕੁਝ ਸਹੀ ਰਿਹਾ ਤੇ ਕੰਧਾਂ ਤੇ ਕੁੱਤੀਆਂ ਚਾੜ ਦਾਂਗੇ ਵਲੌਗ ਵਾਲੀਆਂ। ਸੱਪ ਨਵੇਂ ਨਵੇਂ ਬਸ ਆਉਣ ਵਾਲੇ ਆ, ਰੈਡੀ ਪਏ ਆ, ਬਾਹਰ ਵਾਲੇ ਬੰਦੇ ਸਾਡੇ ਟਲ ਨਹੀਂ ਡੇ ਹੈ ਭਾਜੀ।
ਹਾਂ, ਸੱਪ ਦੇ ਕੱਢੇ ਆ ਪਰ
ਖਾਸ ਕਰਕੇ ਖਾਸ
ਸੱਪ ਤੇ ਬਥੇਰੇ ਨਿਕਲੇ ਪਰ ਵਲੌਗ ਨਹੀਂ ਪਏ।
ਸੱਪ
ਖਾਸ ਕਰਕੇ ਖਾਸ ਕਰਕੇ ਦੋ ਬੰਦੇ, ਇੱਕ ਤੇ ਸਿੰਮੂ ਭਾਈ ਹੁਣੀ, ਸਿਮਰਨ ਭਾਈ ਹੁਣੀ ਤੇ ਇੱਕ ਮਿੰਟਾ ਭਾਜੀ ਕੈਲੀਫੋਰਨੀਆ ਵਾਲਾ
ਬਾਕੀ ਇੰਸਟਾਗ੍ਰਾਮ ਵਾਲੀ ਸਿੰਮੂ ਤੇ ਮਿੰਟਾ ਕੈਲੀਫੋਰਨੀਆ ਵਾਲੇ ਨਹੀਂ ਟਲਦੇ। ਬਾਕੀ ਇੱਧਰ ਜਿਹੜੇ ਇੱਥੇ ਅਮਰੀਕਾ ਵਾਲੇ, ਜਿਹੜੇ ਲੋਕਲ ਅਮਰੀਕਾ ਵਾਲੇ ਆ, ਉਹਨਾਂ ਭਾਜੀ ਹੁਣ ਗੈਰੀ ਭਾਜੀ ਜਿਹੜਾ ਬਥੇਰੀ ਝੱਗ ਕੱਢੀ ਇਸ ਵਾਰੀ, ਅੱਠ ਨੌ ਲੱਖ ਦੀ ਟਰਾਲੀ ਬਣਾਈ ਆ, ਟਾਇਰ ਟੂ ਡਬਲ ਕੀਤੇ, ਹਾਲੈਂਡ ਦੇ ਸਿਸਟਮ ਲਾਇਆ ਸੀ।
ਭਾਜੀ, ਆਪਣੇ ਵੱਡੇ ਭਾਜੀ।
ਬਾਕੀ ਮਿੰਟੇ ਭਰਾ ਨੇ ਬਥੇਰਾ ਕਰ ਲਿਆ ਟਰੈਕਟਰ ਦਾ ਜੋ ਵੀ, ਬਥੇਰਾ ਟਾਇਰ ਟੂਰ ਜੋ ਵੀ, ਵਲੌਗ ਤੇ ਬਥੇਰੇ ਕੰਟੈਂਟ ਨਹੀਂ ਆਪਣੇ ਤੋਂ ਮੁੱਕਦੇ। ਬਾਕੀ ਇਹ ਆ ਵੀ ਵੀਡੀਓ ਹੀ ਨਹੀਂ ਬਣਾਈਆਂ ਇਹੋ ਚੱਕਰ ਦੇ ਵਿੱਚ ਵੀ ਚੈਨਲ ਕਿਹੜਾ ਸਹੀ ਚੱਲਣ ਡਿਆ ਵਾ। ਬਾਕੀ ਇੰਸਟਾਗ੍ਰਾਮ ਵਾਲੀ ਫੈਮਿਲੀ ਨੂੰ ਸਾਰਾ ਕੁਝ ਪਤਾ ਹੀ ਆ, ਜੋ ਜੋ ਹੋਇਆ ਸਾਰਾ ਕੁਝ ਠੀਕ ਆ। ਚਲੋ ਬਾਕੀ ਗਾੜੀ ਹੁਣ ਜਿੱਦਾਂ ਪਹਿਲਾਂ ਸਾਥ ਦਿੱਤਾ ਸੀ, ਵਧੀਆ ਵਿਊ ਆਉਂਦੇ ਸੀ। ਬਾਕੀ ਇਹ ਆ ਵੀ ਚਲੋ ਰਿਸਪੌਂਸ ਦੇਈ ਜਾਇਓ ਜਿੱਦਾਂ ਪਹਿਲਾਂ ਦਾ ਸੀ, ਤੇ ਨੇਰੀ ਠਾਲ ਦੇਣੀ ਆਪਾਂ, ਨਵੇਂ ਤੋਂ ਨਵਾਂ ਸੱਪ ਆ ਜਾਊਗਾ, ਟੈਨਸ਼ਨ ਕੋਈ ਨਹੀਂ।
ਨਵੇਂ ਨਵੇਂ ਸੱਪ ਕੱਢੇ।
ਬੰਦੇ ਦਾ ਆ ਗਿਆ ਘਰ ਅਨਮੋਲ ਦਾ, ਘਰੇ ਹੀ
ਜਾਂਦੇ ਜਾਂਦੇ ਆਹੋ ਉੱਥੋਂ ਮੁੜ ਲਿਆਇਓ।
ਘਰੇ ਕੀ ਇੱਥੋਂ ਚੱਲ ਜਾਣਾ ਇੱਥੋਂ ਹੁਣ
ਉਹ ਛੱਟਾਂ ਪੈਣ ਡੀਆਂ ਨਾ ਐਵੇਂ ਵਿਚਾਰਾ ਕਿਤੇ ਖੁਰਜੇ
ਨਾ। ਮੀਂਹ ਵੀ ਆਉਣ ਡਿਆ ਮਾੜਾ ਮਾੜਾ,
ਐਵੇਂ ਰੁੜ ਜੂਗਾ, ਐਵੇਂ ਰੁੜ ਜੂਗਾ ਬੰਦਾ।
ਚਾਰ ਪੰਜ ਸੱਟਾਂ ਪੈ।
ਉਹ ਭਾ ਘਰ ਲੱਗ ਆਣ ਕੇ ਤੇ ਲੱਗੀਆਂ ਗੱਲਾਂ ਆਉਣ,
ਹਾਂਜੀ ਭਾਜੀ, ਹਾਂਜੀ।
ਉਹ ਫੜ ਵੀ ਲੈਣਾ ਉਹਨੇ, ਘਰੇ ਆ ਗਏ ਹੁਣ।
ਟਿੰਡ ਕੱਢੀ ਕਿੱਦਾਂ ਦੀ।
ਵਲੋਗਾਂ ਨੂੰ ਅਸੀਂ ਬੜਾ ਮਿਸ ਕਰਦੇ ਰਹੇ ਆ, ਪਰ ਨਾ ਭੱਜਦੇ ਫਿਰਦੇ ਰਹੇ ਆ ਹੋਲੇ ਮਹੱਲੇ ਦਾ ਕਰਕੇ ਜਾਂ ਪਹਿਲਾਂ, ਤੇ ਧਿਆਨ ਘੱਟ ਦਿੱਤਾ।
ਪਹਿਲੀ ਮੇਰੇ ਹਿਸਾਬ ਨਾਲ ਤੁਹਾਡੀ ਲੱਗੀ ਅੰਦਰ ਆ, ਬਾਹਰ ਲਾਈ।
ਲਓ ਵੀ ਅਨਮੋਲ ਦਾ ਘਰੇ ਤੇ ਆ ਗਿਆ।
ਚਲੋ ਬੰਦ ਭਾਜੀ ਆ ਕਰੀ ਹਾਂ,
ਚਲੋ ਭਾਜੀ ਉਤਰੋ,
ਚਲੋ।
ਸੌਦਾ ਸਮਾਨ ਕੱਢੋ ਮੇਰਾ।
ਸਮਾਨ ਤੇਰਾ ਕੀ ਆ?
ਓਏ ਭਾਈ ਆ ਭਾਈ ਭਾਈ ਚੱਲੀ।
ਓਏ।
ਤੂੰ ਬਹਿ, ਤੂੰ ਕਿੱਥੇ ਲਿਆ?
ਉਹ ਆਇਆ ਕਿੱਥੇ ਲੱਗਾ?
ਉਹਦਾ ਘਰ ਆਇਆ ਵਾ।
ਉਹ ਨੀਂਦ ਚ ਵਾ।
ਨੀਂਦ ਨੀਂਦ ਚ ਬੰਦੇ ਨੀਂਦ ਚ। ਭਾਜੀ ਆਪਣੇ ਹੱਥ ਨਾ ਜਿੱਦਾਂ ਹੁਣ ਡਬਲ ਐਕਸਲ ਟਰਾਲੀ ਬਣਾਈ ਆ ਤੇ ਭਾਜੀ ਆਪਣੇ ਹੱਥ ਖੇਡਣ ਵਾਸਤੇ ਲੈ ਕੇ ਆਏ ਆ ਸਮਾਨ ਵੇਖੋ।
ਉਹ ਭਰਾ ਡੰਮੀ ਲਾਉਣੀ ਡਬਲ ਐਕਸਲ ਤੇ ਟਰੈਕਟਰ ਵੀ ਉਹੋ ਹੀ।
ਹਾਂ, ਹਾਲੈਂਡ ਹੀ ਲੈ ਕੇ ਆਏ ਸੀ, ਪੈਂਹਠ ਦਾ ਲੈ ਕੇ ਆਏ ਤੇ
ਆਨਲਾਈਨ ਟਰੈਕਟਰ
ਕੁੱਤਾ ਵਿੱਚ ਨਾ ਵੜ ਜੇ ਭਰਾਵਾ।
ਟਰਾਲੀ
ਪੂਰਾ ਉਹ।
ਓਏ
ਵੀ ਤੇ ਵਿੱਚ ਆਪਣੀਆਂ
ਇਹ ਭਾਈ ਭਾਈ ਹੁਣ ਇਹਦੇ ਇਹਦੀ ਕਾਪੀ ਕਰਨੀ ਸਵੇਰੇ ਇਦਾਂ ਉਹਦੇ ਵਿੱਚ
ਮੇਰੀ ਲੀਡ ਪਾਤੀ
ਐਦਾਂ ਭਾਜੀ ਸਵੇਰੇ ਡੰਗਰ ਲੱਦ ਕੇ ਨਾ ਐਦਾਂ
ਗਾਈ ਗਾਈ ਲੱਦ ਕੇ ਨਾ, ਇੱਕ ਗਾਈ ਤੇ ਆ ਗਈ ਆ ਬੱਕਰੀ
ਸੂਰ ਜਿਹਾ ਪਤਾ ਨਹੀਂ
ਹੈ ਓਏ।
ਸੂਰ।
ਓ ਭਾਜੀ ਮੇਰੀ ਲੀਡ ਕਿੱਥੇ ਭਾਈ?
ਇੱਕ ਪਿੰਡ ਦਾ ਗੇੜਾ ਕੱਢਣਾ ਇੱਕ।
ਤੁਹਾਡੀ ਲੀਡ ਤੁਹਾਡੇ ਤੁਹਾਨੂੰ ਪਤਾ ਹੋਊਗਾ,
ਬੈਗ 'ਚ ਪਾਤੀ ਸੀ।
ਚਲੋ ਬਾਕੀ ਇੱਕ ਵਾਰੀ ਘਰ ਜਾ ਕੇ ਸਮਾਪਤੀ ਕਰਦੇ ਆ ਵਲੌਗ ਦੀ, ਖੇਖਰਾਂ ਤੇ ਚੱਲਦੀਆਂ ਰਹਿੰਦੀਆਂ।
ਮੈਨੂੰ ਨਹੀਂ। ਓਏ ਆ ਇੱਕ ਮੇਰਾ ਨਹੀਂ ਆ ਤੇਰਾ ਕਿੱਥੋਂ ਆ ਗਿਆ ਇਹ?
ਲਓ ਜੀ ਪਹੁੰਚ ਗਏ ਆ ਘਰ ਤੇ ਮੋੜ ਲਾ ਗੱਡੀ ਵਾ ਇਦਾਂ ਹੀ। ਆਹ ਕਿਹਦੀ ਟਰਾਲੀ ਆ ਵੀ?
ਟਰੈਕਟਰ ਕਿੱਥੇ ਲੱਗਿਆ?
ਟਰੈਕਟਰ ਮੰਨਿਆ ਤਾਂ ਇੱਕ ਤੇ ਅੰਦਰ ਲੱਗਾ, ਇੱਥੇ ਤੇ ਵੱਡਾ ਇੱਕੋ ਹੀ ਆ। ਟਰਾਲੀ ਟਰੂਲੀ ਢੱਕੀ ਆ ਤੇ ਬਾਕੀ ਕੋਈ ਨਹੀਂ, ਓਕੇ, ਮਿਲਦੇ ਆ ਫੇਰ ਗਾੜੀ ਨੈਕਸਟ ਕੰਮ 'ਚ ਤੇ ਹੁਣ ਦੋ ਨੂੰ ਛੁੱਟੀ।
ਚੱਲ ਫਿਰ ਠੀਕ ਆ।